ਸਾਰਿਆਂ ਨੂੰ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਕਿ ਝੋਨਾ ਲਾਈਏ ਤੇ ਪਾਣੀ ਕਿਵੇਂ ਬਚਾਈਏ। ਹੁਣ ਗੱਲ ਇਹ ਹੈ ਕਿ ਜਦੋਂ ਵੀ ਅਸੀਂ ਸਰਕਾਰਾਂ, ਸਾਇੰਸਦਾਨਾਂ ਜਾਂ ਬੁੱਧੀਜੀਵੀਆਂ ਦੇ ਭਾਸ਼ਣ ਸੁਣਦੇ ਹਾਂ ਜਾਂ ਉਹਨਾਂ ਦੇ ਸੈਮੀਨਾਰ 'ਚ, ਉੱਥੇ ਤਾਂ ਉਹਨਾਂ ਦੀ ਚਿੰਤਾ ਨਜ਼ਰ ਆਉਂਦੀ ਹੈ, ਪਰ ਫਿਰ ਵੀ ਅੱਜ ਤੱਕ ਕੋਈ ਠੋਸ ਪਾਲਿਸੀ ਨਹੀਂ ਬਣ ਸਕੀ, ਕੋਈ ਠੋਸ ਨੀਤੀ ਲਿਆਂਦੀ ਹੋਵੇ ਕਿ ਇਸ ਤਰੀਕੇ ਨਾਲ ਅਸੀਂ ਪਾਣੀ ਬਚਾਉਣਾ ਹੈਗਾ, ਇਸ ਤਰੀਕੇ ਨਾਲ ਜੇ ਝੋਨਾ ਘਟਾਉਣਾ, ਕਿੰਨਾ ਘਟਾਉਣਾ ਅਤੇ ਕਿਹੜੀ ਫਸਲ ਉਹਦੀ ਜਿਹਦੇ ਨਾਲ ਆਮਦਨ ਸਥਿਰ ਰਹਿ ਸਕੇ ਕਿਸਾਨ ਦੀ, ਉਸ ਦੀ ਗੱਲ ਕਰਨੀ ਹੈਗੀ ਹੈ। ਹੁਣ ਅਸਲ ਦੇ ਵਿੱਚ ਜਿਹੜੀ ਐਨ ਜੀ ਟੀ ਨੇ ਵੀ ਕਿਹਾ ਕਿ ਦੋ ਹਜ਼ਾਰ ਉਨਤਾਲੀ ਤੱਕ ਜਿਹੜਾ ਹੈਗਾ ਉਹ ਪਾਣੀ ਜਿਹੜਾ ਸਾਡਾ ਕਾਫੀ ਘੱਟ ਜਾਣਾ ਹੈਗਾ ਅਤੇ ਉਹ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣਨਾ ਚਾਹੀਦਾ ਹੈ, ਪਰ ਨਾ ਤਾਂ ਜਿਹੜੇ ਲੋਕਾਂ ਨੇ ਇਹ ਭੁਗਤਣਾ ਉਹਨਾਂ ਨੂੰ ਇਸ ਗੱਲ ਦੀ ਕੋਈ ਚਿੰਤਾ, ਲਾਪਰਵਾਹੀ ਇੰਨੀ ਹੈਗੀ ਹੈ ਕਿ ਕਿਸੇ ਵਰਗ ਨੂੰ ਵੀ ਕੋਈ ਪਾਣੀ ਦੀ ਲੈ ਕੇ ਜੇ ਦੇਖ ਲਈਏ ਤਾਂ ਚਿੰਤਾ ਨਹੀਂ। ਹਾਂ, ਜਦੋਂ ਕਿਤੇ ਚਾਰ ਬੰਦਿਆਂ 'ਚ ਇਕੱਠੇ ਹੁੰਦੇ ਆ ਤਾਂ ਉਦੋਂ ਬਸ ਇੱਕ ਕਹਿਣ ਨੂੰ ਚਿੰਤਾ ਜ਼ਰੂਰ ਦਿਖਾਈ ਜਾਂਦੀ ਹੈਗੀ ਹੈ, ਪਰ ਅਸਲੀ ਅਤੇ ਅਮਲੀ ਤੌਰ 'ਤੇ ਕੋਈ ਕੁਛ ਨਹੀਂ ਹੋ ਰਿਹਾ। ਹੁਣ ਇਹਦੇ ਵਿੱਚ ਇੱਕ ਹੋਰ ਜਿਹੜੀ ਚੀਜ਼ ਨਿਕਲ ਕੇ ਆਈ ਕਿ ਕਈ ਵਪਾਰੀਆਂ ਨੇ ਜਿਹੜੇ ਆਹ ਬੀਜ ਦਾ ਕੰਮ ਕਰਦੇ ਆ, ਉਹਨਾਂ ਨੇ ਪੂਸਾ ਚੁਤਾਲੀ ਨੂੰ ਫੇਰ ਪ੍ਰਮੋਟ ਕਰਨਾ ਸ਼ੁਰੂ ਕਰਤਾ ਕਿ ਪੂਸਾ ਚੁਤਾਲੀ ਜਿਹੜੀ ਸਭ ਤੋਂ ਜ਼ਿਆਦਾ ਪਾਣੀ ਦੀ ਖਪਤ ਕਰਦੀ ਹੈ, ਤਕਰੀਬਨ ਜਿਹੜੇ ਘੱਟੋ ਘੱਟ ਲਾਈਏ ਤਾਂ ਨੌ ਪਾਣੀ ਦੂਜੀ ਵਰਾਇਟੀਆਂ ਨਾਲੋਂ ਵੱਧ ਲੈਂਦੀ ਹੈਗੀ ਹੈ। ਸੋ ਇਹਦਾ ਪੱਕਣ ਦਾ ਸਮਾਂ ਜ਼ਿਆਦਾ ਹੈਗਾ। ਉਹਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅਤੇ ਖੇਤੀ ਮਹਿਕਮੇ ਨੇ ਸਿਰੇ ਤੋਂ ਜਿਹੜੀ ਸਿਫਾਰਿਸ਼ ਕਰਕੇ ਬੰਦ ਕਰਾਇਆ, ਪਰ ਇਹ ਲੋਕ ਅੱਜ ਵੀ ਉਹਦੀ ਪ੍ਰੋੜਤਾ ਕਰ ਰਹੇ ਆ ਕਿ ਉਸੇ ਦਾ ਬੀਜ ਜਿਹੜਾ ਹੈਗਾ ਬੀਜੋ। ਦੂਜੇ ਪਾਸੇ ਇਸੇ ਚੀਜ਼ ਨੂੰ ਅਗਾਂਹ ਤੋਰਦੇ ਹੋਏ ਇਸੇ ਦੀ ਵਕਾਲਤ ਦੋ ਕੁ ਯੂਨੀਅਨਾਂ ਦੇ, ਕਿਸਾਨ ਯੂਨੀਅਨਾਂ ਦੇ ਲੀਡਰਾਂ ਨੇ ਵੀ ਸਰਕਾਰ ਨੂੰ ਇਹ ਕਿਹਾ ਕਿ ਪਹਿਲੀ ਜੂਨ ਤੋਂ ਇਸ ਦੀ ਜਿਹੜੀ ਹੈਗੀ ਹੈ ਲਵਾਈ ਸ਼ੁਰੂ ਕਰਾ ਦਿਓ। ਹੁਣ ਇੱਕ ਪਾਸੇ ਇਹ ਚੀਜ਼ ਚੱਲ ਰਹੀ, ਦੂਜੇ ਪਾਸੇ ਪੀ ਆਰ ਇੱਕ ਸੌ ਛੱਬੀ ਲਿਆਂਦੀ ਹੈਗੀ ਹੈ। ਪੀ ਆਰ ਇੱਕ ਸੌ ਛੱਬੀ ਇਹ ਜਿਹੜੀ ਹੈਗੀ ਹੈ ਇੱਕ ਜੁਲਾਈ ਤੋਂ ਜੇ ਲਾਈਏ ਅਤੇ ਫਿਰ ਵੀ ਉਹ ਜਿਹੜਾ ਹੈਗਾ ਪੂਰਾ ਝਾੜ ਦਿੰਦੀ ਹੈਗੀ ਹੈ ਅਤੇ ਯਾਨੀ ਕਹਿ ਲਓ ਕਿ ਪਨੀਰੀ ਤੋਂ ਲੈ ਕੇ ਤਰਾਨਵੇਂ ਦਿਨਾਂ 'ਚ ਉਹਦਾ ਸਾਰਾ ਸਾਈਕਲ ਕੰਪਲੀਟ ਹੁੰਦਾ। ਉਹਦੀ ਪਾਣੀ ਦੀ ਜਿਹੜੀ ਖਪਤ ਆ ਉਹ ਕਾਫੀ ਘੱਟ ਹੈ, ਉਦੋਂ ਉੱਤੇ ਜਿਹੜਾ ਉਹਦਾ ਨਾੜ ਵੀ ਘੱਟ ਹੈ, ਕਣਕ ਵੇ ਨੂੰ ਲਾਉਣ 'ਚ ਵੀ ਸਮੱਸਿਆ ਨਹੀਂ ਆਉਂਦੀ। ਸੋ ਇਸ ਚੀਜ਼ ਦੇ ਉੱਤੇ ਜਿਹੜਾ ਹੈਗਾ ਉਹ ਤਰਜੀਹ ਦੇਣੀ ਚਾਹੀਦੀ ਹੈਗੀ ਹੈ। ਲੋਕਾਂ ਨੇ ਦਿੱਤੀ ਵੀ ਚੰਗੀ ਭਲੀ, ਇਹ ਕੋਈ ਨਵੀਂ ਨਹੀਂ ਆਈ, ਦੋ ਹਜ਼ਾਰ ਸਤਾਰਾਂ ਤੋਂ ਚੱਲਦੀ ਵਰਾਇਟੀ ਹੈਗੀ ਹੈ। ਪਰ ਪਿਛਲੇ ਸੀਜ਼ਨ ਦੇ ਵਿੱਚ ਜਿਹੜਾ ਹੈਗਾ ਉਹ ਸ਼ੈਲਰਾਂ ਵਾਲਿਆਂ ਨੇ ਰੌਲਾ ਪਾ ਲਿਆ ਕਿ ਇਹਦੇ 'ਚੋਂ ਜੀ ਟੋਟਾ ਬਹੁਤ ਨਿਕਲਦਾ ਹੈਗਾ।
ਹੁਣ ਗੱਲ ਇਹ ਹੈ ਕਿ ਜੇ ਟੋਟਾ ਨਿਕਲਦਾ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਇਹ ਵੈਰਾਈਟੀ ਛੱਡ ਦਿਓ ਜਾਂ ਇਹਦੇ 'ਚ ਪੂਸਾ ਚੁਤਾਲੀ ਲਿਆਓ। ਹੁਣ ਉਹ ਜਿਹੜਾ ਹੈਗਾ ਤੁਸੀਂ ਜਿਹੜੀ ਹੈਗੀ ਆ ਉਹ ਖਰੀਦ ਏਜੰਸੀਆਂ ਨਾਲ ਗੱਲ ਕਰੋ, ਜੇ ਕੋਈ ਟੋਟਾ ਵੱਧ ਵੀ ਨਿਕਲਦਾ, ਚੌਲ ਘੱਟ ਨਿਕਲਦੇ ਹੈਗੇ ਆ, ਤਾਂ ਕੋਈ ਨਹੀਂ, ਪਾਣੀ ਤਾਂ ਬਚਦਾ ਹੈਗਾ, ਠੀਕ ਹੈ। ਸੋ ਉਹਦੇ ਹੱਲ ਉੱਧਰ ਲੱਭਣ ਦੀ ਬਜਾਏ ਉਹਨੂੰ ਬੰਦ ਕਰਾ ਕੇ, ਕਿਉਂਕਿ ਬਹੁਤੇ ਜਿਹੜੇ ਇਹ ਸ਼ੈਲਰਾਂ ਵਾਲੇ ਹੈਗੇ ਆ ਉਹ ਆੜ੍ਹਤੀਏ ਵੀ ਹੈਗੇ, ਉਹ ਕਿਸਾਨਾਂ ਨੂੰ ਵੀ ਇਸ ਚੀਜ਼ 'ਤੇ ਪਾਈ ਜਾਂਦੇ ਹੈਗੇ ਆ ਕਿ ਜਿਹੜੀ ਇਹ ਪੀ ਆਰ ਇੱਕ ਸੌ ਛੱਬੀ ਨਾ ਲਾਓ, ਇਹ ਟੋਟਾ ਕੱਢਦੀ ਹੈ। ਹਾਲਾਂਕਿ ਇਹਦੇ ਨਾਲ ਹੋਰ ਵੀ ਵੈਰਾਈਟੀਆਂ ਹੈਗੀਆਂ, ਜਿਵੇਂ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਅਠਾਈ, ਉਹ ਵੀ ਜਿਹੜੀ ਹੈ ਪੂਸਾ ਚੁਤਾਲੀ ਜਾਂ ਪੀ ਆਰ ਇੱਕ ਸੌ ਅਠਾਰਾਂ ਨਾਲੋਂ ਘੱਟ ਸਮਾਂ ਲੈਂਦੀਆਂ। ਸਾਨੂੰ ਅੱਜ ਜ਼ਰੂਰਤ ਹੈ ਘੱਟ ਸਮਾਂ 'ਚ ਪੱਕਣ ਵਾਲੀਆਂ ਫਸਲਾਂ ਦੀ, ਜਿਹੜਾ ਕਿ ਪਾਣੀ ਸਾਡਾ ਪੱਧਰ ਬਚ ਸਕੇ। ਸਾਨੂੰ ਪਾਣੀ ਦੀ ਬਚਾਉਣ ਦੀ ਲੋੜ ਹੈਗੀ ਹੈ। ਉੱਧਰ ਅਸੀਂ ਦੇਸ਼ ਨੂੰ ਵੀ ਜਿਹੜੀ ਹੈ ਉਹ ਖੁਰਾਕ ਨੀਤੀ 'ਚ ਵੀ ਅਸੀਂ ਠੀਕ ਰਹੀਏ, ਕਿਸਾਨਾਂ ਦੀ ਆਮਦਨ ਵੀ ਰਵੇ ਅਤੇ ਪਾਣੀ ਵੀ ਬਚੇ, ਅਸੀਂ ਸਾਰੇ ਦੇ ਵਿੱਚ ਲਿਆਉਣਾ। ਪਰ ਅਫਸੋਸ ਇਸ ਵਕਾਲਤ ਨੂੰ ਜਿਹੜਾ ਹੈਗਾ ਸਰਕਾਰ ਕਿਤੇ ਨਹੀਂ ਰੋਕ ਪਾਈ ਕਿ ਪੂਸਾ ਚੁਤਾਲੀ ਹੀ ਕੌਣ ਪ੍ਰਮੋਟ ਕਰ ਰਿਹਾ, ਕੌਣ ਇਹਨੂੰ ਕਹਿ ਰਿਹਾ ਹੈਗਾ। ਸੋ ਜੇ ਬੰਦ ਹੋਈ ਹੈ ਤਾਂ ਉਹਨੂੰ ਤਰੀਕੇ ਨਾਲ ਬੰਦ ਰਹਿਣਾ ਚਾਹੀਦਾ। ਹੁਣ ਦੂਜੀ ਗੱਲ ਮੈਂ ਕਰਦਾ ਨਹਿਰੀ ਪਾਣੀ ਦੀ। ਇਹ ਇੱਕ ਚੱਲ ਰਿਹਾ ਕਿ ਨਹਿਰੀ ਪਾਣੀ ਜਿਹੜਾ ਲੱਗ ਰਿਹਾ, ਜਿੰਨੇ ਰਕਬੇ ਨੂੰ ਮਿਲ ਰਿਹਾ ਉਹ ਪੂਰਾ ਰਕਬੇ ਨੂੰ ਮਿਲ ਰਿਹਾ। ਗੱਲ ਇਹਦੇ ਵਿੱਚ ਫਰਕ ਹੈ ਕਿ ਜਿਹੜਾ ਠੀਕ ਹੈ ਰਕਬਾ ਤਾਂ ਉਹ ਸਾਰੇ ਨੂੰ ਮਿਲ ਰਿਹਾ, ਪਰ ਜੇ ਉਸ ਦੀ ਗੱਲ ਕਰੀਏ ਤਾਂ ਜਿੰਨਾ ਪਾਣੀ ਉਹਦੀ ਚਾਹੀਦਾ ਹੈਗਾ ਰਕਬੇ ਨੂੰ, ਓਨਾ ਪਾਣੀ ਨਹੀਂ। ਉਹਦੀ ਵਾਰੀ ਜਿਹੜੀ ਹੈਗੀ ਹੈ ਉਹ ਪੂਰਾ ਪਾਣੀ ਪੰਜ ਵਾਰੀਆਂ 'ਚ ਜਾ ਕੇ ਲੱਗਦਾ। ਯਾਨੀ ਜੇ ਕਹਿ ਲਈਏ ਕਿ ਇੱਕ ਕਿਸਾਨ ਕੋਲ ਦਸ ਏਕੜ ਹੈਗੇ ਆ, ਉਹਦੇ ਸਾਰੇ ਰਕਬੇ ਨੂੰ ਤਾਂ ਉਹ ਪਾਣੀ ਮਿਲ ਰਿਹਾ ਹੈਗਾ, ਪਰ ਉਹਦੇ ਜਿੰਨਾ ਪਾਣੀ ਉਹ ਆ ਰਿਹਾ ਉਹਦੇ ਨਾਲ ਇੱਕ ਵਾਰੀ 'ਚ ਤਾਂ ਦੋ ਕਿੱਲੇ ਹੀ ਲੱਗਦੇ ਹੈ। ਸੱਤੀ ਦਿਨੀ ਵਾਰੀ ਆਉਂਦੀ ਹੈ, ਠੀਕ ਹੈ, ਅਤੇ ਯਾਨੀ ਕਿ ਪੰਜ ਵਾਰੀਆਂ 'ਚ ਉਹਦਾ ਪੂਰਾ ਹੋਊਗਾ ਅਤੇ ਉਹ ਪੈਂਤੀ ਦਿਨਾਂ ਬਾਅਦ ਜਾ ਕੇ ਜਿਹੜੇ ਪਹਿਲੇ ਦੋ ਕਿੱਲੇ ਲਾਏ ਆ ਉਹਦਾ ਪੈਂਤੀ ਦਿਨਾਂ ਬਾਅਦ ਜਾ ਕੇ ਆਊਗਾ। ਹੁਣ ਕਿਹੜੀ ਫਸਲ ਘੱਟੋ ਘੱਟ ਜਿਹੜੇ ਪੈਂਤੀ ਦਿਨ ਕੱਟ ਲੂਗੀ ਬਿਨਾਂ ਪਾਣੀ ਤੋਂ? ਸੋ ਇਹ ਚੀਜ਼ ਨੂੰ ਸਾਨੂੰ ਸੋਚਣ ਵਿਚਾਰਨ ਦੀ ਲੋੜ ਹੈ। ਇਸੇ ਚੀਜ਼ ਲਈ ਜਿਹੜੀ ਹੈਗੀ ਆ ਉਹ ਸਪਲੀਮੈਂਟ ਕਰਦੇ ਆ ਟਿਊਬਵੈੱਲ। ਹੁਣ ਉੱਧਰ ਜਿਹੜੀ ਇਰੀਗੇਸ਼ਨ ਇੰਟੈਂਸਿਟੀ ਹੈ ਨਹਿਰਾਂ ਦੀ, ਉਹ ਸਾਡੀ ਚਾਲੀ ਤੋਂ ਪੰਜਾਹ ਪਰਸੈਂਟ ਹੈ। ਉਸੇ ਨੂੰ ਸਾਰੀ ਨੂੰ ਬੈਲੈਂਸ ਕਰਨ ਲਈ ਟਿਊਬਵੈੱਲ ਉਹਨੂੰ ਸਪੋਰਟ ਕਰਦੇ ਹੈਗੇ ਆ ਕਿ ਨਹਿਰੀ ਪਾਣੀ ਜਿੱਥੇ ਲੱਗ ਰਿਹਾ ਉੱਥੇ ਨਾਲ ਟਿਊਬਵੈੱਲ ਦਾ ਪਾਣੀ ਸਪਲੀਮੈਂਟ ਕਰਕੇ ਤਾਂ ਉਹ ਪੂਰਾ ਹੁੰਦਾ। ਜਿੰਨੀ ਦੇਰ ਤੱਕ ਅਸੀਂ ਕਿਸਾਨਾਂ ਦੀ ਆਮਦਨ ਦੇ ਜ਼ਰੀਏ ਕੋਈ ਹੋਰ ਨਹੀਂ ਬਣਾ ਲੈਂਦੇ, ਝੋਨਾ ਸਾਡੇ ਤੋਂ ਛੱਡਿਆ ਨਹੀਂ ਜਾ ਸਕਦਾ। ਧੰਨਵਾਦ।